ਜਿਹੜੇ ਸੀਨੀਅਰ ਆਗੂ ਉਹਨਾਂ ਨਾਲ ਗੱਲਬਾਤ ਕਰੀ, ਉਹਨਾਂ ਨੇ ਜੀਰਾ ਫੈਕਟਰੀ ਦਾ ਉਦਾਹਰਣ ਦਿੱਤਾ ਇਸ 'ਚ ਵੀ ਇੰਨਾ ਕੁ ਜ਼ਿਆਦਾ ਪਾਣੀ ਜਿਹੜਾ ਧਰਤੀ ਹੇਠਲਾ ਪਾਣੀ ਹੈ ਉਹ ਇੰਨਾ ਕੁ ਖਰਾਬ ਹੋ ਗਿਆ ਵੀ
ਗੱਲ ਦੱਸਦਾ ਜੀ, ਇੱਕ ਤਾਂ ਪਹਿਲੀ ਗੱਲ ਤਾਂ ਜਿਹੜੀ ਜੀਰੇ ਵਾਲੀ ਫੈਕਟਰੀ ਸੀ ਅੱਜ ਤੋਂ ਵੀਹ ਸਾਲ ਪਹਿਲਾਂ, ਪੱਚੀ ਸਾਲ ਪਹਿਲਾਂ ਲੱਗੀ ਸੀ ਜੀ। ਵੀ ਵੀਹ ਸਾਲ ਪਹਿਲਾਂ ਵਾਲੀ ਕੰਪੈਰੀਜ਼ਨ ਹੁਣ ਨਾ ਕਰੋ ਜੀ।
ਵੀ ਮਤਲਬ ਇਹ ਜਿਹੜਾ ਸਾਡਾ ਹਲਕਾ, ਕਿਉਂਕਿ ਮੈਂ ਵੀ ਇਸ ਹਲਕੇ ਦਾ ਹੀ ਰਹਿਣ ਵਾਲਾ, ਤਾਂ ਇੱਥੇ ਪਹਿਲਾਂ ਤੋਂ ਹੀ ਸਾਡੇ ਜਿਵੇਂ ਖੇਤ ਆ ਇੱਥੇ ਜਾਂ ਫਸਲਾਂ ਨੂੰ ਲੈ ਕੇ ਕਿਸਾਨ ਭਰਾ, ਉਹਨਾਂ ਨੂੰ ਪਹਿਲਾਂ ਹੀ ਪੂਰਾ ਪਾਣੀ ਹੈ ਜਿਹੜਾ ਉਹਨਾਂ ਦੀ ਜ਼ਮੀਨ ਜੋਗਾ ਹੀ ਨਹੀਂ ਮਿਲਦਾ, ਅਤੇ ਬਹੁਤ ਵਾਰੀ ਇਹਦੇ ਵਿੱਚ ਬੰਦੀਆਂ ਵੀ ਸਾਨੂੰ ਦੇਖਣ ਨੂੰ ਮਿਲਦੀਆਂ ਪਾਣੀ ਨੂੰ ਲੈ ਕੇ ਦੋ ਦੋ ਤਿੰਨ ਤਿੰਨ ਮਹੀਨੇ। ਤਾਂ ਇਹ ਵੀ ਇੱਕ ਸਵਾਲ ਆ ਆਮ ਲੋਕਾਂ ਦਾ, ਕੰਮ ਇਹਦੀ ਵਰਤੋਂ ਕਿੱਥੇ ਕਰਦੇ ਆ?
ਸਰ, ਐਥਨੋਲ ਦੀ ਜਿਹੜੀ ਹੈ ਬਲੈਂਡਿੰਗ, ਬਲੈਂਡਿੰਗ ਮਤਲਬ ਮਿਲਾਉਣਾ ਹੁੰਦਾ ਪੈਟਰੋਲ ਦੇ ਵਿੱਚ ਇਹ।
ਹੂੰ
ਜਿਵੇਂ ਆਪਾਂ ਆਮ ਹੀ ਪ- ਪੈਟਰੋਲ ਪੰਪ ਤੇ ਜਾਂਦੇ ਹਾਂ, ਉੱਥੇ ਈ ਟਵੰਟੀ ਲਿਖਿਆ ਹੁੰਦਾ ਹੈ। ਚਾਲੀ ਤੋਂ ਪੰਤਾਲੀ ਲੇਬਰ ਵਾਲੇ ਸੀਗੇ ਜਿਹੜੇ ਆਉਂਦੇ ਸੀਗੇ।
ਜਿਹੜੀ ਤੁਸੀਂ ਬਾਉਂਡਰੀ ਵਾਲ ਕੀਤੀ ਹੈ, ਬਹੁਤ ਸਾਰੇ ਇੱਥੇ ਪਿੰਡ ਦੇ ਲੋਕਾਂ ਦਾ ਗੱਲ ਕਹਿਣਾ ਵੀ ਸਾਨੂੰ ਹਨੇਰੇ 'ਚ ਰੱਖਿਆ ਗਿਆ ਤੇ ਸਾਨੂੰ ਐਂ ਕਿਹਾ ਗਿਆ ਸੀ ਵੀ ਸੋਲਰ ਨੂੰ ਲੈ ਕੇ ਇੱਥੇ ਕੋਈ ਪ੍ਰੋਜੈਕਟ ਹੈ ਜਿਹੜਾ ਸ਼ੁਰੂ ਹੋ। ਸਾਰੇ ਹੀ ਸੱਜਣਾ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਰਾਜਸਥਾਨ ਦੇ ਸਾਦੁਲ ਸ਼ਹਿਰ ਦੇ ਵਿੱਚ ਬੀਤੇ ਕੁਝ ਦਿਨ ਪਹਿਲਾਂ ਇੱਕ ਐਥਨੋਲ ਫੈਕਟਰੀ ਜੋ ਕਿ ਖੈਰੂ ਵਾਲੇ ਟੋਲ ਪਲਾਜ਼ਾ ਦੇ ਕੋਲੇ ਲੱਗਣ ਜਾ ਰਹੀ ਹੈ, ਜਿਸ ਦਾ ਵਿਰੋਧ ਤਿੰਨ ਤੋਂ ਚਾਰ ਦਿਨ ਪਹਿਲਾਂ ਕਿਸਾਨ ਜਥੇਬੰਦੀਆਂ ਵੱਲੋਂ ਤੇ ਅਲੱਗ-ਅਲੱਗ ਜਿਹੜੇ ਵੀ ਮਤਲਬ ਕਿ ਇੱਥੇ ਜਥੇਬੰਦੀਆਂ ਉਹਨਾਂ ਵੱਲੋਂ ਕੀਤਾ ਗਿਆ ਸੀ, ਤੇ ਇਹੋ ਜਿਹਾ ਹੀ ਕੁਛ ਮਤਲਬ ਵਿਰੋਧ ਟਿੱਬੀ ਦੇ ਵਿੱਚ ਵੀ ਵੱਡੇ ਪੱਧਰ ਦੇ ਉੱਤੇ ਸਾਨੂੰ ਦੇਖਣ ਨੂੰ ਮਿਲਿਆ ਸੀ। ਤੇ ਅੱਜ ਉਸੇ ਸਿਲਸਿਲੇ ਦੇ ਵਿੱਚ ਜਿਹੜੇ ਉਸ ਫੈਕਟਰੀ ਦੇ ਮਾਲਕ ਆ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਤੇ ਇਹਨਾਂ ਤੋਂ ਜਾਣਦੇ ਹਾਂ ਵੀ ਅੱਜ ਇੱਥੇ ਪਹੁੰਚੇ ਵੀ ਆ ਫੈਕਟਰੀ ਦੇ ਵਿੱਚ, ਤੇ ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਤੇ ਐਥਨੋਲ ਬਾਰੇ ਵੀ ਜਾਣਾਂਗੇ, ਇਹਦੇ ਕਿੰਨੇ ਕੁ ਫਾਇਦੇ ਆ ਤੇ ਕਿੰਨੇ ਕੁ ਨੁਕਸਾਨ ਆ, ਸਾਰੀ ਚੀਜ਼ ਆ ਜਿਹੜੀ ਆਪਾਂ ਕਲੀਅਰ ਕਰਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਇਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਜੋ ਲੋਕ ਵੇਖ ਰਹੇ ਆ ਸਭ ਤੋਂ ਪਹਿਲਾਂ ਉਹਨਾਂ ਨੂੰ ਆਪਣੇ ਬਾਰੇ ਦੱਸੋ ਜੀ।
ਸਰ, ਮੈਂ ਮੇਰਾ ਨਾਮ ਯੋਗਿੰਦਰ ਸ਼ਰਮਾ ਹੈ, ਇਹ ਨਾਲ ਜੀਵਨ ਜੀ ਨੇ।
ਹੂੰ
ਅਸੀਂ ਬਿਲਕੁਲ ਹੀ ਮਤਲਬ ਤੁਸੀਂ ਜਿਵੇਂ ਕਹਿੰਦੇ ਵੀ ਵਿਰੋਧ ਹੋ ਰਿਹਾ ਵੀ ਕਾਰਪੋਰੇਟ ਘਰਾਣੇ ਆ ਗਏ, ਅਸੀਂ ਬਿਲਕੁਲ ਹੀ ਸਿੰਪਲ ਗਰਾਊਂਡ ਲੈਵਲ ਦੇ ਬੰਦੇ ਹਾਂ। ਮੈਂ ਇੱਕ ਸਕੂਲ ਚਲਾ ਰਿਹਾ, ਮੈਂ ਸੁਸਾਇਟੀ ਦਾ ਚੇਅਰਮੈਨ ਹੈ।
ਹੂੰ
ਇਹ ਨਹੀਂ ਇਹਨਾਂ ਦਾ ਸ਼ੂਜ਼ ਦਾ ਟ੍ਰੇਡਿੰਗ ਦਾ ਕੰਮ ਹੈ, ਜੁੱਤਿਆਂ ਦਾ।
ਹੂੰ
ਤੇ ਸਾਡਾ ਕੁਛ ਆਹੀ ਕੁਛ ਹੈ ਵੀ ਮਤਲਬ ਕੋਈ ਅਸੀਂ ਕੋਈ ਐ ਨਹੀਂ ਹੈਗੀ ਬਹੁਤ ਸਾਡਾ ਤਕੜਾ ਪਿਛੋਕੜ ਹੈ ਵੀ ਅਸੀਂ ਉੱਥੋਂ ਉੱਠ ਕੇ ਆ ਗਏ ਤੇ ਅਸੀਂ ਉੱਥੇ ਪਹਿਲਾਂ ਫੈਕਟਰੀ ਲਾਈ ਹੋਈ ਹੈ ਤੇ ਇੱਥੇ ਹੋਰ ਲਾਉਣ ਲੱਗ ਗਏ, ਇਹੋ ਜਿਹਾ ਕੁਛ ਨਹੀਂ ਹੈਗਾ ਜੀ। ਬਿਲਕੁਲ ਸਿੰਪਲ ਗਰਾਊਂਡ ਟੂ ਅਰਥ, ਅਸੀਂ ਤੁਹਾਡੇ ਵਰਗੇ ਬੰਦੇ ਹੀ ਹਾਂ
ਇਹ ਮਤਲਬ ਆਪਣਾ ਫਸਟ ਪ੍ਰੋਜੈਕਟ ਆਪਾਂ ਕਹਿ ਸਕਦੇ।
ਜੀ। ਇਹ ਪਹਿਲਾ ਪ੍ਰੋਜੈਕਟ ਹੈ ਜੀ ਸਾਡਾ।
ਠੀਕ ਹੈ। ਤੇ ਸਰ ਇੱਕ ਚੀਜ਼ ਪਹਿਲਾਂ ਦੱਸੋ ਵੀ ਆਹ ਸਾਰੇ ਸਿਸਟਮ ਨੂੰ ਸ਼ੁਰੂ ਕਰੇ ਨੂੰ ਆਪਾਂ ਬੇਸਿਕ ਤੋਂ ਲੈ ਕੇ ਸਾਰੀ ਗੱਲਬਾਤ ਕਰਾਂਗੇ, ਇਹਨੂੰ ਸਾਰੇ ਸਿਸਟਮ ਨੂੰ ਤੁਹਾਨੂੰ ਸ਼ੁਰੂ ਕਰੇ ਹੋਏ ਨੂੰ ਜਿਵੇਂ ਇਹਦੀ ਚਾਰ ਦੀਵਾਰੀ ਹੋ ਚੁੱਕੀ ਆ, ਪਹਿਲਾਂ ਤਾਂ ਆਪਾਂ ਆਹ ਪੁੱਛਦੇ ਹਾਂ ਵੀ ਇਹ ਐਗਜ਼ੈਕਟ ਜ਼ਮੀਨ ਕਿੰਨੇ ਵਿੱਘੇ ਹੈ ਰਾਜਸਥਾਨ ਦੇ ਹਿਸਾਬ ਨਾਲ
ਜੀ। ਜੀ। ਇਹ ਸੰਤਾਲੀ ਵਿੱਘੇ ਹੈ ਜੀ ਰਾਜਸਥਾਨ ਦੇ ਹਿਸਾਬ ਨਾਲ, ਜਿਹੜੀ ਕਨਵਰਟ ਇਹਦਾ ਸੀ ਐਲ ਯੂ ਹੋ ਚੁੱਕਿਆ ਜੀ, ਸਾਰੀ ਡਾਕੂਮੈਂਟੇਸ਼ਨ ਪੂਰੀ ਹੈ ਜੀ।
ਜਿਹੜੀ ਤੁਸੀਂ ਕਨਵਰਟ ਕਰਵਾ ਚੁੱਕੇ ਹੋ? ਠੀਕ ਹੈ। ਤੇ ਟੋਟਲ ਕਿੰਨੀ ਲਈ ਹੈ ਇੱਥੇ ਤੁਸੀਂ?
ਸਰ, ਟੋਟਲ ਹੋਰ ਵੀ ਹੈ, ਬਟ ਉਹ ਅਸੀਂ ਆਪਣੇ ਨਾਮ ਤੇ ਨਹੀਂ, ਮਤਲਬ ਸਾਡੇ ਜਿਹੜੇ ਦੋਸਤ ਮਿੱਤਰ ਨੇ ਉਹਨਾਂ ਦੇ ਨਾਮ ਤੇ ਹੈ, ਸਾਡੇ ਨਾਮ ਤੇ ਨਹੀਂ ਹੈਗਾ।
ਮਤਲਬ ਸੰਤਾਲੀ ਵਿੱਘਿਆਂ ਦੇ ਵਿੱਚ ਤੁਸੀਂ ਕੰਮ ਸ਼ੁਰੂ ਕਰਨ ਦਾ
ਕੰਪਨੀ ਦੇ ਨਾਮ ਤੇ ਇੰਨੀ ਜ਼ਮੀਨ ਹੀ ਹੈ, ਸੰਤਾਲੀ ਸੰਤਾਲੀ ਵਿੱਘੇ ਆਪਣਾ। ਹਾਂ, ਜਿਹੜਾ ਫੈਕਟਰੀ ਸੀ ਸ਼ੁਰੂ ਕਰਨੀ ਹੈ, ਸੰਤਾਲੀ ਵਿੱਘਿਆਂ ਦੇ ਵਿੱਚ ਸ਼ੁਰੂ ਕਰਨੀ ਹੈ।
ਤੇ ਉਹ ਕਨਵਰਟ ਹੁੰਦਾ ਸਾਰਾ ਕੰਮ ਹੋ ਚੁੱਕਾ।
ਉਹ ਸਾਰਾ ਸੀ ਐਲ ਯੂ ਉਹਦਾ ਹੋਇਆ ਹੋਇਆ ਜੀ, ਸਾਰੇ ਉਹਦੀ ਡਾਕੂਮੈਂਟੇਸ਼ਨ ਪੂਰੀ ਹੈ ਜੀ।
ਠੀਕ ਹੈ, ਠੀਕ ਹੈ। ਹੁਣ ਮੈਨੂੰ ਆਹ ਚੀਜ਼ ਦੱਸੋ ਵੀ ਸਭ ਤੋਂ ਪਹਿਲਾਂ ਤੁਹਾਡੇ ਆਹ ਖਿਆਲ ਕਿਵੇਂ ਆਇਆ ਵੀ ਆਪਾਂ ਇਸ ਇਲਾਕੇ ਦੇ ਵਿੱਚ ਜਿਹੜਾ ਇਹ ਕੰਮ ਆ ਉਹ ਸ਼ੁਰੂ ਕਰਨਾ?
ਸਰ, ਇੱਕ ਇਸ ਇਲਾਕੇ ਦੀ ਇੱਕ ਦੋ ਤਿੰਨ ਖਾਸੀਅਤਾਂ ਨੇ ਜਿਹੜੇ ਸਾਨੂੰ ਇਥਨੋਲ ਫੈਕਟਰੀ ਦੇ ਵਿੱਚ ਰਾਅ ਮਟੀਰੀਅਲ ਚਾਹੀਦਾ ਹੈ, ਜਿਹੜਾ ਸਾਨੂੰ ਚਾਹੀਦਾ ਉਹ ਇੱਥੇ ਬਹੁਤ ਜ਼ਿਆਦਾ ਹੈ।
ਹੂੰ ਹੂੰ
ਦੂਸਰੀ ਚੀਜ਼ ਇਹ ਹੈ ਵੀ ਇੱਥੇ ਜਿਹੜੀ ਜਗ੍ਹਾ ਹੈ ਇਹ ਵਿਰਾਨੀ ਹੈ। ਇੱਥੇ ਪਾਣੀ ਜਿਹੜਾ ਪਾਣੀ ਦਾ ਹੈਗਾ ਉਹ ਸਾਰਾ ਸਤਾਰਾਂ ਹਜ਼ਾਰ ਟੀ ਡੀ ਐਸ ਤੋਂ ਉੱਪਰ ਹੀ ਹੈ ਪਾਣੀ।
ਹੂੰ
ਕਿਤੇ ਮਰਜ਼ੀ ਆਪਾਂ ਬੋਰ ਕਰਕੇ ਚੈੱਕ ਕਰ ਲਈਏ। ਉਹ ਅਸੀਂ ਪਹਿਲਾਂ ਚੈੱਕ ਕਰਵਾਏ ਸੀ ਪਾਣੀ, ਸਾਨੂੰ ਪਤਾ ਹੈ ਕਿਉਂਕਿ ਅੱਜ ਕੱਲ੍ਹ ਸਾਰੀ ਪ੍ਰੋਬਲਮ ਪਾਣੀ ਦੀ ਹੀ ਚੱਲ ਰਹੀ ਹੈ।
ਹੂੰ ਹੂੰ
ਪਾਣੀ ਦੀ ਹਰੇਕ ਆਪਣੇ ਸਾਰੇ ਮੁਲਕ ਦੇ ਵਿੱਚ ਹੀ ਸ਼ਾਰਟੇਜ ਚੱਲ ਰਹੀ ਹੈ ਪਾਣੀ ਦੀ। ਇਸ ਕਰਕੇ ਅਸੀਂ ਪਹਿਲਾਂ ਹੀ ਉਹ ਬੈਲਟ ਲੱਭੀ ਹੈ ਜਿਹਦੇ ਵਿੱਚ ਪਾਣੀ ਮਤਲਬ ਯੂਜ਼ ਨਾ ਹੁੰਦਾ ਹੋਵੇ, ਕਿਉਂਕਿ ਇੱਥੇ ਨੜਿੰਨਵੇਂ ਪਰਸੈਂਟ ਜਿਹੜਾ ਉਹ ਖਾਰਾ ਪਾਣੀ ਹੈ, ਦੂਜਾ ਪਾਣੀ ਇਹ ਯੂਜ਼ ਨਹੀਂ ਕਰ ਸਕਦੇ ਆਪਾਂ, ਨਾ ਖੇਤੀ 'ਚ ਨਾ ਕਿਤੇ ਘਰੇ ਵੀ ਨਹੀਂ ਯੂਜ਼ ਕਰ ਸਕਦੇ।
ਹੂੰ ਹੂੰ
ਈਵਨ ਇਹ ਹੈ ਵੀ ਜਿਹੜਾ ਸਤਾਰਾਂ ਹਜ਼ਾਰ ਟੀ ਡੀ ਐਸ ਦਾ ਪਾਣੀ ਹੈ, ਜੇ ਕਿਸੇ ਨੂੰ ਮੈਂ ਗਲਾਸ ਭਰ ਕੇ ਫੜਾ ਦਾਂ, ਜੇ ਉਹ ਪੀ ਜੇ ਤਾਂ ਮੈਂ ਫੈਕਟਰੀ ਨਹੀਂ ਚਲਾਉਂਦਾ।
ਹੂੰ
ਆ ਲਓ ਜੀ, ਤੁਹਾਡੇ ਮਾਧਿਅਮ ਨਾਲ ਇਹ ਵੀ ਕਹਿ ਦਿੰਦਾ ਮੈਂ।
ਠੀਕ ਠੀਕ ਹੈ।
ਚਲੋ
ਤੇ ਸਰ ਜਿਵੇਂ ਇੱਕ ਚੀਜ਼ ਆਹ ਦੱਸੋ ਵੀ ਇਸ ਪ੍ਰੋਜੈਕਟ ਨੂੰ ਮਤਲਬ ਜਿੰਨਾ ਕੰਮ ਅੱਜ ਆਪਣਾ ਸਿਰੇ ਚੜ੍ਹ ਚੁੱਕਿਆ, ਜਿਵੇਂ ਤੁਸੀਂ ਕਿਹਾ ਸੰਤਾਲੀ ਵਿੱਘਿਆਂ ਦਾ ਕਨਵਰਟ ਤੁਸੀਂ ਕਰਵਾ ਚੁੱਕੇ ਹੋ, ਹੁਣ ਤੱਕ ਕਿੰਨਾ ਸਮਾਂ ਤੁਸੀਂ ਇਹ ਇਸ ਕੰਮ ਨੂੰ ਦੇ ਚੁੱਕੇ ਹੋ, ਮਤਲਬ ਹੁਣ ਤਾਈਂ?
ਜੀ। ਸਰ, ਦੋ ਹਜ਼ਾਰ ਤੇਈ ਤੋਂ ਲੈ ਕੇ ਦੋ ਹਜ਼ਾਰ ਪੱਚੀ ਆ ਗਿਆ ਜੀ, ਦੋ ਸਾਲ ਹੋ ਗਏ ਸਾਨੂੰ। ਸਾਲ ਡੇਢ ਸਾਲ ਤੋਂ ਪਹਿਲਾਂ ਸਾਡੀ ਬਾਉਂਡਰੀ ਵਾਲ ਕੰਪਲੀਟ ਹੋ ਗਈ ਸੀਗੀ।
ਹੂੰ
ਸਾਡੇ ਡਾਕੂਮੈਂਟੇਸ਼ਨ ਕੁਝ ਰਹਿੰਦੇ ਸੀਗੇ, ਸਾਡਾ ਬੈਂਕ ਲੋਨ ਰੁਕਿਆ ਹੋਇਆ ਸੀਗਾ।
ਹੂੰ
ਉਹ ਡਾਕੂਮੈਂਟੇਸ਼ਨ ਪੂਰੇ ਕਰਕੇ ਬੈਂਕ ਲੋਨ ਜਦੋਂ ਕਲੀਅਰ ਹੋ ਗਿਆ, ਹੁਣ ਅਸੀਂ ਇਹਨੂੰ ਬਣਾਉਣ ਤੇ ਆ ਗਏ ਤੇ ਕੁਝ ਲੋਕਾਂ ਨੂੰ ਸ਼ਾਇਦ ਇਹ ਪਸੰਦ ਨਹੀਂ ਆਇਆ ਤੇ ਉਹ ਉਸ ਵਿਰੋਧ ਦੇ ਵਿੱਚ ਆ ਗਏ
ਠੀਕ ਆ। ਹੁਣ ਆਪਾਂ ਗੱਲ ਕਰਦੇ ਹਾਂ ਵੀ ਇਹ ਜਿਹੜੀ ਫੈਕਟਰੀ ਆ ਤੁਸੀਂ ਐਥਨੋਲ ਨੂੰ ਲੈ ਕੇ ਸ਼ੁਰੂ ਕਰ ਰਹੇ ਹੋ। ਹੁਣ ਬਹੁਤ ਸਾਰੇ ਲੋਕ ਇਹੋ ਜਿਹੇ ਹੋਣਗੇ ਜਿਨ੍ਹਾਂ ਨੂੰ ਐਥਨੋਲ ਦੇ ਬਾਰੇ ਪਤਾ ਨਹੀਂ ਹੋਊਗਾ, ਬਹੁਤ ਸਾਰੇ ਲੋਕ ਆ।
ਜੀ।
ਤਾਂ ਸਭ ਤੋਂ ਪਹਿਲਾਂ ਆਪਾਂ ਉਹਨਾਂ ਨੂੰ ਦੱਸ ਦਈਏ ਵੀ ਐਥਨੋਲ ਚੀਜ਼ ਕੀ ਆ ਤੇ ਕੀ ਕੰਮ ਇਹਦੀ ਵਰਤੋਂ ਕਿੱਥੇ ਕਰਦੇ ਆ ਆਪਾਂ।
ਸਰ, ਐਥਨੋਲ ਦੀ ਜਿਹੜੀ ਹੈ ਬਲੈਂਡਿੰਗ, ਬਲੈਂਡਿੰਗ ਮਤਲਬ ਮਿਲਾਉਣਾ ਹੁੰਦਾ ਪੈਟਰੋਲ ਦੇ ਵਿੱਚ। ਇਹ ਜਿਵੇਂ ਆਪਾਂ ਆਮ ਹੀ ਪੈਟਰੋਲ ਪੰਪ ਤੇ ਜਾਂਦੇ ਹਾਂ, ਉੱਥੇ ਈ ਟਵੰਟੀ ਲਿਖਿਆ ਹੁੰਦਾ ਹੈ।
ਹੂੰ ਹੂੰ
ਈ ਟਵੰਟੀ ਦਾ ਮਤਲਬ ਹੁੰਦਾ ਹੈ ਵੀ ਜਿਹੜਾ ਪੈਟਰੋਲ ਹੈ, ਅੱਸੀ ਪਰਸੈਂਟ ਪੈਟਰੋਲ ਹੈ, ਉਹ 'ਚ ਵੀਹ ਪਰਸੈਂਟ ਇਥਨੋਲ ਮਿਲਾਇਆ ਹੋਇਆ ਹੈ।
ਹੂੰ ਐਥਨੋਲ ਮਿਲਾਇਆ।
ਮਤਲਬ ਇਹ ਆਪਣੇ ਸਕੂਟਰ, ਮੋਟਰਸਾਈਕਲਾਂ ਦੇ ਵਿੱਚ, ਗੱਡੀਆਂ ਦੇ ਵਿੱਚ ਸਾਰਾ ਇਹ ਯੂਜ਼ ਹੁੰਦਾ ਹੈ।
ਠੀਕ ਹੈ। ਹੁਣ ਆਪਾਂ ਗੱਲ ਕਰਦੇ ਹਾਂ ਵੀ ਜਿਹੜੇ ਜਥੇਬੰਦੀਆਂ ਵੱਲੋਂ ਜਿਹੜੇ ਜਿਨ੍ਹਾਂ ਨੂੰ ਲੱਗਦਾ ਵੀ ਇਹਦੇ ਨੁਕਸਾਨ ਆ, ਵੀ ਇਸ ਫੈਕਟਰੀ ਬਣੇ ਤੇ ਨੁਕਸਾਨ ਆ, ਹੁਣ ਆਪਾਂ ਗੱਲ ਕਰਦੇ ਹਾਂ ਮਤਲਬ ਉਹਨਾਂ ਨੂੰ ਕੁਛ ਤਾਂ ਜਚਿਆ ਹੋਊਗਾ ਵੀ ਉਹਨਾਂ ਨੇ ਇੰਨਾ ਭਾਰੀ ਵਿਰੋਧ ਆ ਜਿਹੜਾ ਉਹ ਤੁਹਾਡਾ ਇੱਥੇ ਫੈਕਟਰੀ ਦਾ, ਤੁਹਾਡਾ ਨਹੀਂ ਕਹਿ ਸਕਦੇ ਆਪਾਂ, ਕਹਿ ਸਕਦੇ ਹਾਂ ਫੈਕਟਰੀ ਦਾ ਵਿਰੋਧ ਆ ਜਿਹੜਾ ਉਹਨਾਂ ਨੇ ਕਰਿਆ।
ਸਰ, ਗੱਲ ਮਤਲਬ ਇਹ ਚੀਜ਼ ਹੈ, ਇੱਕ ਤਾਂ ਕੁਛ ਇਹ ਕਹਿ ਸਕਦੇ ਹਾਂ ਵੀ ਇੱਥੇ ਲੋਕਾਂ ਨੂੰ ਇਹਦੇ ਬਾਰੇ ਪਤਾ ਹੀ ਨਹੀਂ ਹੈਗਾ ਜੀ।
ਹੂੰ
ਨੱਬੇ ਪਰਸੈਂਟ ਲੋਕਾਂ ਨੂੰ ਪਤਾ ਨਹੀਂ ਹੈਗਾ, ਕੁਛ ਕੁ ਨੂੰ ਪਤਾ ਹੈ, ਉਹ ਅੱਧਾ ਪਤਾ ਹੈ, ਅੱਧਾ ਨਹੀਂ ਪਤਾ ਹੈਗਾ। ਜਿਹੜੀ ਅੱਧੀ ਅਧੂਰੀ ਜਾਣਕਾਰੀ ਹੁੰਦੀ ਹੈ, ਉਹ ਹਮੇਸ਼ਾ ਖਤਰਨਾਕ ਹੀ ਹੁੰਦੀ ਹੈ ਜੀ।
ਹੂੰ
ਜਿਵੇਂ ਆਪਾਂ ਕਹਿੰਦੇ ਨੀਮ ਹਕੀਮ ਖਤਰਾ ਏ ਜਾਨ, ਉਹ ਵਾਲੀ ਗੱਲ ਹੁੰਦੀ ਹੈ ਵੀ ਜਿਹਨੂੰ ਨਹੀਂ ਪਤਾ, ਜਿਹਨੂੰ ਥੋੜ੍ਹਾ ਜਿਹਾ ਪਤਾ ਹੈ, ਉਹ ਚਾਰ ਚੀਜ਼ਾਂ ਆਪਣੇ ਕੋਲੋਂ ਜੋੜ ਕੇ ਹੋਰ ਉਹਨੂੰ ਸੁਣਾ ਦਿੰਦਾ। ਮੈਂ ਤੁਹਾਨੂੰ ਸਿਰਫ ਤੁਹਾਡੇ ਮਾਧਿਅਮ ਰਾਹੀਂ ਇਹੀ ਕਹੂੰਗਾ ਵੀ ਜਿਹਨੂੰ ਵੀ ਕੁਝ ਲੱਗਦਾ ਹੈ ਵੀ ਗਲਤ ਹੋ ਰਿਹਾ, ਤੁਸੀਂ ਮੇਰੇ ਕੋਲ ਆਓ। ਮੈਂ ਇੱਥੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਫੈਕਟਰੀ 'ਚ ਹੁੰਦਾ।
ਹੂੰ
ਮੇਰੇ ਕੋਲ ਆ ਕੇ ਆਪਣੇ ਡਾਊਟ ਸਾਰੇ ਕਲੈਰੀਫਾਈ ਕਰੋ। ਅਗਰ ਤੁਹਾਡੇ ਡਾਊਟਸ ਨਹੀਂ ਕਲੈਰੀਫਾਈ ਹੁੰਦੇ ਤਾਂ ਮੈਂ ਜ਼ਿੰਮੇਵਾਰ ਹਾਂ, ਤਾਂ ਤੁਸੀਂ ਜਿਵੇਂ ਕਹੋਗੇ ਮੈਂ ਉਵੇਂ ਕਰਨ ਨੂੰ ਤਿਆਰ ਹਾਂ। ਬਟ ਘੱਟੋ ਘੱਟ ਸਾਡੇ ਤੋਂ ਆ ਕੇ ਡਾਊਟਸ ਤਾਂ ਕਲੀਅਰ ਕਰੋ ਵੀ ਤੁਹਾਨੂੰ ਆਹ ਪ੍ਰੋਬਲਮ ਹੈ, ਵੀ ਅਸੀਂ ਆਹ ਕਰਾਂਗੇ, ਉਹ ਕਰਾਂਗੇ।
ਠੀਕ ਹੂੰ
ਮੈਂ ਉਹ ਤੁਹਾਨੂੰ ਸਾਰੇ ਡਾਊਟਸ ਕਲੀਅਰ ਕਰਕੇ ਦੇਊਂਗਾ ਜੀ, ਬੈਠਾ ਮੈਂ ਇੱਥੇ।
ਠੀਕ ਹੈ। ਤੇ ਸਰ, ਤੁਹਾਨੂੰ ਕਦੋਂ ਪਤਾ ਚੱਲ ਗਿਆ ਸੀ ਵੀ ਵਿਰੋਧ ਹੈ ਜਿਹੜਾ ਉਹ ਤੁਹਾਡਾ ਸ਼ੁਰੂ ਹੋ ਚੁੱਕਿਆ?
ਸਰ, ਸਾਨੂੰ ਤਾਂ ਮਤਲਬ ਪਹਿਲਾਂ ਸਟਾਰਟਿੰਗ ਦੇ ਵਿੱਚ ਅਸੀਂ ਬਾਉਂਡਰੀ ਵਾਲ ਕੀਤੀ, ਕੋਈ ਪ੍ਰੋਬਲਮ ਨਹੀਂ ਸੀਗੀ। ਤੁਸੀਂ ਦੇਖੋ, ਖੈਰੂਵਾਲਾ ਤੋਂ ਸਾਡੇ ਕੋਲ ਚਾਲੀ ਤੋਂ ਪੰਤਾਲੀ ਲੇਬਰ ਵਾਲੇ ਸੀਗੇ ਜਿਹੜੇ ਆਉਂਦੇ ਸੀਗੇ।
ਜਿਹੜੀ ਤੁਸੀਂ ਬਾਉਂਡਰੀ ਵਾਲ ਕੀਤੀ ਹੈ, ਬਹੁਤ ਸਾਰੇ ਇੱਥੇ ਪਿੰਡ ਦੇ ਲੋਕਾਂ ਦਾ ਗੱਲ ਕਹਿਣਾ ਵੀ ਸਾਨੂੰ ਹਨੇਰੇ 'ਚ ਰੱਖਿਆ ਗਿਆ ਤੇ ਸਾਨੂੰ ਐਂ ਕਿਹਾ ਗਿਆ ਸੀ ਵੀ ਸੋਲਰ ਨੂੰ ਲੈ ਕੇ ਇੱਥੇ ਕੋਈ ਪ੍ਰੋਜੈਕਟ ਹੈ ਜਿਹੜਾ ਸ਼ੁਰੂ ਹੋਣ ਜਾ ਰਿਹਾ।
ਸਰ, ਪਹਿਲੇ ਦਿਨ ਹੀ ਜਦੋਂ ਸਟਾਰਟਿੰਗ ਅਸੀਂ ਜ਼ਮੀਨ ਖਰੀਦੀ ਹੈ ਜੀ, ਅਸੀਂ ਉਦੋਂ ਹੀ ਇੱਥੇ ਬੋਰਡ ਲਾਤਾ ਸੀਗਾ, ਆਰਾਮ ਨਾਲ ਆਪਣੀ ਬਾਉਂਡਰੀ ਵਾਲ ਕੱਢੀ ਹੈ।
ਹੂੰ
ਬਲਕਿ ਖੈਰੂਵਾਲਾ ਦੇ ਘੱਟੋ ਘੱਟ ਚਾਲੀ ਪੰਤਾਲੀ ਲੇਬਰ ਵਾਲੇ ਉਹ ਨਾਲ ਹੁੰਦੇ ਸੀਗੇ। ਤੁਸੀਂ ਇਹ ਸੋਚ ਕੇ ਦੇਖੋ, ਪਿੰਡ ਤੋਂ ਲੇਬਰ ਆਉਂਦੀ ਹੋਵੇ ਤੇ ਪਿੰਡ 'ਚ ਨਾ ਪਤਾ ਲੱਗੇ ਵੀ ਕੀ ਬਣ ਰਿਹਾ, ਇਹ ਤਾਂ ਹੋ ਨਹੀਂ ਸਕਦਾ ਹੈ।
ਜਿਹੜੇ ਸੀਨੀਅਰ ਆਗੂ ਉਹਨਾਂ ਨਾਲ ਗੱਲਬਾਤ ਕਰੀ, ਉਹਨਾਂ ਨੇ ਜੀਰਾ ਫੈਕਟਰੀ ਦਾ ਉਦਾਹਰਣ ਦਿੱਤਾ ਇਸ 'ਚ ਵੀ ਇੰਨਾ ਕੁ ਜ਼ਿਆਦਾ ਪਾਣੀ ਜਿਹੜਾ ਧਰਤੀ ਹੇਠਲਾ ਪਾਣੀ ਹੈ ਉਹ ਇੰਨਾ ਕੁ ਖਰਾਬ ਹੋ ਗਿਆ ਵੀ ਦੋ ਦੋ ਮਰੱਬੇ ਦੂਰ ਜਿੱਥੇ ਬੋਰਵੈਲ ਕੀਤੇ ਲੋਕਾਂ ਨੇ ਤਾਂ ਉਹ ਪਾਣੀ ਉੱਥੋਂ ਤੱਕ ਕੈਪਚਰ ਕਰ ਰਿਹਾ ਸੀ ਤੇ ਉੱਥੇ ਤੱਕ ਉਹ ਪਾਣੀ ਬਾਹਰ ਨਿਕਲ ਰਿਹਾ ਸੀ।
ਸਰ, ਗੱਲ ਇਹ
ਤਾਂ ਅਗਰ ਇੱਦਾਂ ਦਾ ਕੁਝ ਹੁੰਦਾ ਤਾਂ ਮਤਲਬ ਉਹਨਾਂ ਦੀ ਗੱਲ।
ਮੈਂ ਮੈਂ ਤੁਹਾਨੂੰ ਗੱਲ ਦੱਸਦਾ, ਇੱਕ ਤਾਂ ਪਹਿਲੀ ਗੱਲ ਤਾਂ ਜਿਹੜੀ ਜੀਰੇ ਵਾਲੀ ਫੈਕਟਰੀ ਸੀ, ਅੱਜ ਤੋਂ ਵੀਹ ਸਾਲ ਪਹਿਲਾਂ, ਪੱਚੀ ਸਾਲ ਪਹਿਲਾਂ ਲੱਗੀ ਸੀ ਜੀ, ਸਭ ਤੋਂ ਪਹਿਲੀ ਗੱਲ ਤਾਂ ਇਹ।
ਹੂੰ
ਦੂਜੀ ਗੱਲ ਇਹ ਹੈ ਵੀ ਉਹ ਸ਼ਰਾਬ ਦੀ ਫੈਕਟਰੀ ਸੀ ਜੀ, ਇਹ ਇਥਨੋਲ ਦੀ ਫੈਕਟਰੀ ਹੈ। ਇਥਨੋਲ ਤੋਂ ਬਾਅਦ ਵੀ ਪੰਜ ਛੇ ਪ੍ਰੋਸੈਸ ਹੁੰਦੇ ਨੇ, ਫਿਰ ਜਾ ਕੇ ਸ਼ਰਾਬ ਬਣਦੀ ਹੈ ਜੀ। ਇੱਕ ਉਹਨਾਂ ਦਾ ਜਿਹੜਾ ਪਲਾਂਟ ਸੀ ਵੀਹ ਸਾਲ ਪਹਿਲਾਂ ਲੱਗਿਆ ਸੀ, ਉਦੋਂ ਟੈਕਨੋਲੋਜੀ ਹੋਰ ਸੀਗੀਆਂ ਜੀ। ਹੁਣ ਜਿਹੜੀ ਟੈਕਨੋਲੋਜੀਜ਼ ਨੇ ਉਹ ਬਹੁਤ ਐਡਵਾਂਸ ਨੇ ਜੀ। ਹੁਣ ਜਿਵੇਂ ਆਪਾਂ ਆਪਣਾ ਮੋਬਾਈਲ ਤੇ ਹੀ ਲਾ ਲਈਏ ਜੀ, ਪਹਿਲਾਂ ਆਪਣੇ ਕੋਲ ਮੋਬਾਈਲ ਬਟਨ ਵਾਲੇ ਹੁੰਦੇ ਸੀ, ਆਪਾਂ ਉਹਦੇ ਤੇ ਚਲਾਉਂਦੇ ਸੀਗੇ। ਹੁਣ ਆਪਣੇ ਕੋਲ ਕਲਰਡ ਮੋਬਾਈਲ ਆ ਗਏ, ਹੁਣ ਆਪਣੇ ਕੋਲ ਐਪਲ ਦਾ ਆਈਫੋਨ ਆ ਗਿਆ। ਜਿਵੇਂ ਜਿਵੇਂ ਆਪਾਂ ਐਡਵਾਂਸ ਹੋਈ ਜਾਂਦੇ, ਉਵੇਂ ਉਵੇਂ ਟੈਕਨੋਲੋਜੀ ਵਧੀ ਜਾ ਰਹੀ ਹੈ। ਪਹਿਲਾਂ ਆਪਾਂ ਕਦੇ ਸੋਚਿਆ ਸੀ ਜ਼ਿੰਦਗੀ ਦੇ ਵਿੱਚ ਆਪਾਂ ਵੀਡੀਓ ਕਾਲ ਕਰ ਲਾਂਗੇ, ਕੈਨੇਡਾ ਬੈਠਾ ਬੰਦਾ ਆਪਣੇ ਸਾਹਮਣੇ ਆ ਜਾਂਦਾ ਵੀ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ।
ਹੂੰ
ਇਹੀ ਚੀਜ਼ ਹੈ ਵੀ ਵੀਹ ਸਾਲ ਪਹਿਲਾਂ ਵਾਲੀ ਕੰਪੈਰੀਜ਼ਨ ਹੁਣ ਨਾ ਕਰੋ ਜੀ, ਕਿਉਂਕਿ ਉਹ ਮਤਲਬ ਆਪਣੇ ਜਿਹੜੇ ਲੋਕ ਸੀਨੀਅਰ ਬੈਠੇ ਨੇ ਉਹ ਪੁਰਾਣੀ ਚੀਜ਼ਾਂ ਤੇ ਹੀ ਖੜੇ ਨੇ, ਬਟ ਨਵੀਂ ਟੈਕਨੋਲੋਜੀ ਬਹੁਤ ਆ ਗਈ ਜੀ।
ਹੂੰ
ਜ਼ੈਡ ਐਲ ਡੀ ਹੈ ਸਾਡਾ ਜਿਹੜਾ ਪਲਾਂਟ ਹੈ, ਉਹ ਜ਼ੈਡ ਐਲ ਡੀ ਹੈ, ਸਾਡੇ ਤੋਂ ਲਿਖਵਾ ਕੇ ਲੈ ਲਓ। ਜ਼ੈਡ ਐਲ ਡੀ ਮਤਲਬ ਜ਼ੀਰੋ ਲਿਕੁਇਡ ਡਿਸਚਾਰਜ, ਵੀ ਇਹਦੇ ਵਿੱਚ ਪਾਣੀ ਦਾ ਇੱਕ ਤੁਪਕਾ ਵੀ ਬਾਹਰ ਨਹੀਂ ਆਊਗਾ ਜੀ।
ਹੂੰ ਹੂੰ
ਤੇ ਜੇ ਪਾਣੀ ਦਾ ਤੁਪਕਾ ਬਾਹਰ ਹੀ ਨਹੀਂ ਆਊਗਾ ਤਾਂ ਉਹਨੂੰ ਥੱਲੇ ਭੇਜਣ ਦਾ ਤਾਂ ਕੋਈ ਆਈਡੀਆ।
ਤੇ ਜਿਹੜਾ ਵੇਸਟੇਜ ਹੋਊਗਾ?
ਸਰ, ਵੇਸਟੇਜ ਨਹੀਂ ਹੁੰਦਾ ਇਹ ਪਾਣੀ ਦੇ ਵਿੱਚ।
ਹੂੰ ਹੂੰ
ਇਹ ਇੱਕ ਸਰਕਲ ਬਣਿਆ ਹੋਇਆ ਹੈ ਜੀ, ਜਿੱਥੋਂ ਪਾਣੀ ਸਟਾਰਟ ਹੋਊਗਾ ਜੀ, ਜਿੱਥੇ ਜਿੱਥੇ ਉਹਨੇ ਆਪਣਾ ਕੰਮ ਕਰਨਾ ਹੈਗਾ, ਉਹ ਯੂਜ਼ ਹੋ ਕੇ ਬਾਅਦ 'ਚ ਜਿਹੜਾ ਬਚ ਜੂਗਾ ਜੀ, ਉਹ ਦੁਬਾਰਾ ਫਿਰ ਦੁਬਾਰਾ ਸਟਾਰਟਿੰਗ ਪੁਆਇੰਟ ਤੋਂ ਫਿਰ ਨਵੇਂ ਨਾਲ ਜੁੜ ਕੇ ਫਿਰ ਉਹ ਫਿਰ ਚੱਲੀ ਜਾਊਗਾ। ਇਹ ਆਨਲਾਈਨ ਪ੍ਰੋਸੈਸ ਹੈ ਜੀ, ਸਾਰਾ ਬਿਲਕੁਲ ਬੰਦ ਹੈ ਜੀ। ਇੱਕ ਪਾਈਪ ਹੈ ਜਿਵੇਂ ਗੋਲ ਘੁੰਮ ਕੇ ਉਹਨੇ ਦੁਬਾਰਾ ਫਿਰ ਸਟਾਰਟਿੰਗ 'ਚ ਆ ਜਾਣਾ, ਉਹਨੇ ਫਿਰ ਚੱਲ ਪੈਣਾ, ਬਸ ਉਹਨੇ ਉਵੇਂ ਹੀ ਘੁੰਮੀ ਜਾਣਾ ਪਾਣੀ ਨੇ।
ਠੀਕ ਹੈ।
ਜਿਹੜਾ ਇੱਕ ਵਾਰ ਪਾਣੀ ਸਰਕਲ ਦੇ ਵਿੱਚ ਚਲਾ ਗਿਆ, ਉਹਨੇ ਪਾਣੀ ਨੇ ਬਾਹਰ ਨਹੀਂ ਨਿਕਲਣਾ ਜੀ। ਉਹ ਪੁਰਾਣੇ ਸਿਸਟਮ ਹੁੰਦੇ ਸੀਗੇ, ਪੁਰਾਣੇ ਦੇ ਵਿੱਚ ਕੀ ਕੁਝ ਹੋ ਗਿਆ ਮੈਂ ਉਹਦੇ ਬਾਰੇ ਨਹੀਂ ਕੁਝ ਬੋਲਣਾ ਚਾਹੂੰਗਾ, ਬਟ ਜਿਹੜਾ ਨਵਾਂ ਸਿਸਟਮ ਹੈ ਜ਼ੈਡ ਐਲ ਡੀ, ਕੋਈ ਵੀ ਜਿਹੜੇ ਆਪਣੇ ਹੁਣ ਮੇਥੋਂ ਸੁਣੀ ਜਾਂਦੇ ਨੇ, ਜ਼ੈਡ ਐਲ ਡੀ ਤੁਸੀਂ ਆਪਣੇ ਨੈੱਟ ਦੇ ਉੱਤੇ ਭਰ ਕੇ ਦੇਖ ਲਓ ਜ਼ੈਡ ਐਲ ਡੀ ਦਾ ਕੀ ਮਤਲਬ ਹੁੰਦਾ, ਤੁਹਾਨੂੰ ਕਲੀਅਰ ਹੋ ਜਾਊਗਾ ਸਾਰਾ ਕੁਝ।
ਹੂੰ ਤੇ ਜਿਹੜੀ ਪਾਣੀ ਦੀ ਆਪਾਂ ਵਰਤੋਂ ਕਰਾਂਗੇ ਉਹਦੇ ਲਈ ਵੀ ਕਾਫੀ ਸਾਰੇ ਜਿਹੜੇ ਵਿਰੋਧ ਆ ਉਹ ਕੀਤਾ ਜਾ ਰਿਹਾ ਵੀ ਮਤਲਬ ਇਸ ਜਿਹੜਾ ਸਾਡਾ ਹਲਕਾ, ਕਿਉਂਕਿ ਮੈਂ ਵੀ ਇਸ ਹਲਕੇ ਦਾ ਹੀ ਰਹਿਣ ਵਾਲਾ, ਤਾਂ ਇੱਥੇ ਪਹਿਲਾਂ ਤੋਂ ਹੀ ਸਾਡੇ ਜਿਵੇਂ ਖੇਤ ਆ ਇੱਥੇ ਜਾਂ ਫਸਲਾਂ ਨੂੰ ਲੈ ਕੇ ਕਿਸਾਨ ਭਰਾ, ਉਹਨਾਂ ਨੂੰ ਪਹਿਲਾਂ ਹੀ ਪੂਰਾ ਪਾਣੀ ਹੈ ਜਿਹੜਾ ਉਹਨਾਂ ਦੀ ਜ਼ਮੀਨ ਜੋਗਾ ਹੀ ਨਹੀਂ ਮਿਲਦਾ, ਤੇ ਬਹੁਤ ਵਾਰੀ ਇਹਦੇ ਵਿੱਚ ਬੰਦੀਆਂ ਵੀ ਸਾਨੂੰ ਦੇਖਣ ਨੂੰ ਮਿਲਦੀਆਂ ਪਾਣੀ ਨੂੰ ਲੈ ਕੇ ਦੋ ਦੋ ਤਿੰਨ ਤਿੰਨ ਮਹੀਨੇ। ਤਾਂ ਇਹ ਵੀ ਇੱਕ ਸਵਾਲ ਆ ਆਮ ਲੋਕਾਂ ਦਾ ਤੇ ਜਿਹੜੇ ਸਾਡੇ ਸੀਨੀਅਰ ਲੀਡਰ ਸਾਹਿਬਾਨ ਆ ਜਿਹੜੇ ਜਥੇਬੰਦੀਆਂ ਦੇ, ਉਹਨਾਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਸਰ, ਗੱਲ ਇਹ ਹੈ ਵੀ ਜਿਹੜਾ ਪਾਣੀ ਦੀ ਪ੍ਰੋਬਲਮ ਹੈ, ਜਿਹੜਾ ਮਤਲਬ ਲੋਕਾਂ ਦੇ ਵਿੱਚ ਇਹ ਗੱਲ ਫੈਲ ਗਈ ਵੀ ਇਹ ਸ਼ਾਇਦ ਮੋਗਾ ਲੈ ਲੈਣਗੇ ਪਾਣੀ ਦਾ ਜਾਂ ਸਾਡਾ ਪਾਣੀ ਘੱਟ ਜਾਊਗਾ, ਇਹੋ ਜਿਹਾ ਕੁਝ ਨਹੀਂ ਹੈਗਾ ਸਰ। ਸਾਡੇ ਕੋਲੇ ਗੌਰਮੈਂਟ ਦੀ ਪਰਮਿਸ਼ਨ ਹੈ ਗਰਾਊਂਡ 'ਚੋਂ ਪਾਣੀ ਕੱਢਣ ਦੀ।
ਹੂੰ
ਜਿਹੜਾ ਗਰਾਊਂਡ ਵਾਟਰ ਹੈ, ਭੂ ਜਲ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਕੱਢਾਂਗੇ। ਉਹ ਵੀ ਸਤਾਰਾਂ ਹਜ਼ਾਰ ਟੀ ਡੀ ਐਸ ਹੈ ਜੀ।
ਹੂੰ
ਉਹਦਾ ਜਿਹੜਾ ਪਾਣੀ ਹੈ ਉਹ ਸਤਾਰਾਂ ਹਜ਼ਾਰ ਟੀ ਡੀ ਐਸ ਹੈ। ਅਗਰ ਜੇ ਇੱਥੇ ਲੋਕਲ ਕੋਈ ਬੋਰ ਲਾ ਵੀ ਲੈਂਦਾ ਤਾਂ ਉਹ ਕਿਸੇ ਕੰਮ ਨਹੀਂ ਆ ਸਕਦਾ ਉਹਨਾਂ ਦੇ।
ਹੂੰ
ਅਸੀਂ ਵੀ ਉਹਨੂੰ ਆਰ ਓ ਪਲਾਂਟ ਨਾਲ ਟਰੀਟ ਕਰਕੇ ਫਿਰ ਉਹਨੂੰ ਯੂਜ਼ ਕਰਾਂਗੇ।
ਹੂੰ
ਸਤਾਰਾਂ ਹਜ਼ਾਰ ਟੀ ਡੀ ਐਸ ਦਾ ਪਾਣੀ ਤੁਸੀਂ ਸੋਚ ਕੇ ਦੇਖੋ ਵੀ ਖੇਤ 'ਚ ਲਾ ਲਾਂਗੇ ਤੇ ਖੇਤ ਦੇ ਵਿੱਚ ਕੁਝ ਨਹੀਂ ਹੋਣ ਵਾਲਾ।
ਹੂੰ
ਇੱਕ ਇੱਧਰਲਾ ਪਾਸਾ ਜਿਹੜਾ ਆਪਣਾ ਇਹ ਏਰੀਆ ਹੈ, ਜਿਹੜਾ ਸਾਡੇ ਕੋਲ ਆਪਣਾ ਏਰੀਆ ਹੈ, ਇਹ ਸਾਰੀ ਜ਼ਮੀਨ ਜਿਹੜੀ ਹੈ ਉਹ ਵਿਰਾਨੀ ਹੈ, ਟੋਟਲ ਵਿਰਾਨੀ ਹੈ। ਜਦ ਮਰਜ਼ੀ ਆ ਕੇ ਕੋਈ ਮਰਜ਼ੀ ਇੱਥੇ ਚੈੱਕ ਕਰ ਸਕਦਾ। ਪਾਣੀ ਮੇਰੇ ਕੋਲ ਜਦੋਂ ਮਰਜ਼ੀ ਕਹਿਣਗੇ ਮੈਂ ਬੋਰ ਚਲਾ ਕੇ ਦਿਖਾ ਦੂੰਗਾ। ਪਾਣੀ ਦਾ ਗਲਾਸ ਭਰ ਕੇ ਪੀ ਕੇ ਦੇਖ ਲੈਣ ਤਾਂ ਪਤਾ ਲੱਗ ਜੂ। ਮੇਰੇ ਕੋਲ ਬਕਾਇਦਾ ਰਿਪੋਰਟ ਹੈ ਲੈਬ ਦੀ, ਉਹ 'ਚ ਵੀ ਸਤਾਰਾਂ ਹਜ਼ਾਰ ਟੀ ਡੀ ਐਸ ਆਇਆ ਹੋਇਆ, ਤੁਸੀਂ ਉਹ ਵੀ ਚੈੱਕ ਕਰਵਾ ਸਕਦੇ ਹੋ।
ਹੂੰ। ਇੱਕ ਇੱਕ ਚੀਜ਼ ਹੋਰ ਤੁਹਾਡੇ ਤੋਂ ਮੈਂ ਇਹ ਵੀ ਜਾਣਨਾ ਚਾਹੁੰਦਾ, ਜਿਵੇਂ ਤੁਸੀਂ ਕਿਹਾ ਤੁਸੀਂ ਪੰਜਾਬ ਦੀ ਧਰਤੀ ਤੋਂ ਆਏ ਹੋ ਤੇ ਪੰਜਾਬ ਦੇ ਵਿੱਚ ਸਾਡੇ ਗੁਰੂ ਸਾਹਿਬਾਨ ਨੇ ਬਹੁਤ ਵੱਡੇ ਵੱਡੇ ਫਰਮਾਨ ਦਿੱਤੇ, ਜਿਵੇਂ ਗੁਰੂ ਨਾਨਕ ਸਾਹਿਬ ਜੀ ਨੇ ਕੁਦਰਤ ਨੂੰ ਲੈ ਕੇ ਬਹੁਤ ਵੱਡੀਆਂ ਬਾਤਾਂ ਜਿਹੜੀਆਂ ਉਹ ਕਹੀਆਂ, ਪਵਨ ਗੁਰੂ ਪਾਣੀ ਪਿਤਾ। ਤੇ ਕਿਤੇ ਨਾ ਕਿਤੇ ਜਦੋਂ ਇਹਦਾ ਧੂੰਆਂ ਜਿਹੜਾ ਨਿਕਲੂਗਾ, ਕਿਉਂਕਿ ਮੈਂ ਇੱਕ ਦੋ ਲੋਕਾਂ ਨਾਲ ਗੱਲ ਕਰੀ, ਉਹਨਾਂ ਨੇ ਸ਼ਾਇਦ ਤੁਹਾਡੀ ਹਮਾਇਤ ਕਰਦਿਆਂ ਕਿਹਾ ਵੀ ਧੂੰਆਂ ਤਾਂ ਭੱਠੇ ਦਾ ਵੀ ਨਿਕਲਦਾ, ਪਰ ਕਿਤੇ ਨਾ ਕਿਤੇ ਭੱਠੇ ਦੇ ਧੂੰਏ ਦਾ ਤੇ ਫੈਕਟਰੀਆਂ ਦੇ ਧੂੰਆਂ ਦਾ ਵੀ ਫਰਕ ਹੁੰਦਾ, ਕਿਉਂਕਿ ਉਹ ਇੱਕ ਇੰਧਨ ਦਾ ਧੂੰਆਂ ਹੁੰਦਾ ਜੋ ਸਾਡੇ ਘਰਾਂ ਦੇ ਵਿੱਚ ਜਦੋਂ ਅਸੀਂ ਚੁੱਲ੍ਹੇ ਦੀ ਵਰਤੋਂ ਕਰਦੇ ਹਾਂ ਤਾਂ ਉਹਦੇ ਵਿੱਚ ਵੀ ਧੂੰਆਂ ਹੁੰਦਾ, ਉਹ ਧੂੰਆਂ ਉਸ ਕੈਟੇਗਰੀ ਦਾ ਆ ਗਿਆ। ਤੇ ਜਿਹੜਾ ਇਹ ਧੂੰਆਂ ਇਹ ਕਿਤੇ ਨਾ ਕਿਤੇ ਕੈਮੀਕਲ ਯੁਕਤ ਧੂੰਆਂ ਹੋਊਗਾ ਜੋ ਕਿ ਵਾਤਾਵਰਨ ਦੇ ਵਿੱਚ ਖਰਾਬ ਕਰੂਗਾ। ਇਹਦੇ ਬਾਰੇ ਕੀ ਸਫਾਈ ਹੈ ਤੁਹਾਡੀ?
ਵੀਰ ਜੀ, ਇਹ ਵੀ ਮੈਂ ਕਲੈਰੀਫਾਈ ਕਰਨਾ ਚਾਹੁੰਦਾ, ਮੇਰੇ ਖਿਆਲ ਸ਼ਾਇਦ ਤੁਹਾਨੂੰ ਵੀ ਇਸ ਚੀਜ਼ ਦਾ ਕਲੀਅਰ ਨਹੀਂ ਹੈਗਾ ਵੀ ਜਿਹੜਾ ਅਸੀਂ ਇੰਧਨ ਯੂਜ਼ ਕਰਾਂਗੇ, ਜਿਹੜਾ ਤੁਸੀਂ ਘਰੇ ਯੂਜ਼ ਕਰ ਰਹੇ ਹੋ ਉਹੀ ਅਸੀਂ ਯੂਜ਼ ਕਰਾਂਗੇ, ਬਲਕਿ ਤੁਸੀਂ ਓਪਨ ਦੇ ਵਿੱਚ ਯੂਜ਼ ਕਰਦੇ ਹੋ, ਅਸੀਂ ਉਹਨੂੰ ਨਵੀਂ ਟੈਕਨੋਲੋਜੀ ਤੇ ਯੂਜ਼ ਕਰਾਂਗੇ।
ਹੂੰ
ਦੇਖੋ, ਜਿਹੜਾ ਸਰਸੋਂ ਦਾ ਗੁਣਾ ਹੈ ਉਹ ਆਪਾਂ ਘਰੇ ਚੁੱਲ੍ਹੇ ਦੇ ਵਿੱਚ ਬਾਲਦੇ ਹਾਂ, ਫੈਕਟਰੀ ਇੱਥੇ ਵੀ ਚੱਲਦਾ, ਆਪਣੇ ਭੱਠਿਆਂ 'ਤੇ ਵੀ ਚੱਲਦਾ। ਮੈਂ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ ਭੱਠਿਆਂ ਦੇ ਉੱਤੇ, ਭੱਠਿਆਂ ਦਾ ਕੰਮ ਅਲੱਗ ਹੈ ਜੀ, ਆਪਾਂ ਉਹਦੇ ਬਾਰੇ ਨਹੀਂ ਗੱਲ ਕਰਦੇ। ਦੇਖੋ, ਸਰਸੋਂ ਦਾ ਗੁਣਾ ਹੈ, ਕਾਟਨ ਸਟਿਕਸ ਨੇ ਜਿਹੜੇ ਆਪਣੇ ਕਪਾਹ ਦੀਆਂ ਛਟੀਆਂ ਹੁੰਦੀਆਂ ਨੇ, ਉਹ ਯੂਜ਼ ਕਰਾਂਗੇ ਜਾਂ ਅਸੀਂ ਪਰਾਲੀ ਯੂਜ਼ ਕਰਾਂਗੇ। ਪਰਾਲੀ ਇੱਥੇ ਬਹੁਤ ਘੱਟ ਮਿਲਦੀ ਹੈ। ਮੇਨ ਤਾਂ ਸਰਸੋਂ ਦਾ ਗੁਣਾ ਤੇ ਆਪਣਾ ਉਹੀ ਯੂਜ਼ ਕਰਾਂਗੇ, ਆਪਾਂ ਕਾਟਨ ਸਟਿਕਸ ਯੂਜ਼ ਕਰਾਂਗੇ। ਇਹ ਦੋਨੇ ਚੀਜ਼ਾਂ ਯੂਜ਼ ਹੋਣਗੀਆਂ ਜੀ। ਉਹ ਇਸ ਟੈਕਨੋਲੋਜੀ ਨਾਲ ਜਿਹੜਾ ਉਹਦਾ ਬੋਇਲਰ ਬਣਿਆ ਹੋਇਆ, ਉਹ ਇਸ ਟੈਕਨੋਲੋਜੀ ਨਾਲ ਬਣਿਆ ਹੋਇਆ ਵੀ ਇੱਕ ਸਾਈਡ ਤੋਂ ਹਵਾ ਜਾਊਗੀ, ਜਦੋਂ ਉਹਨੂੰ ਆਪਾਂ ਉਹਨੂੰ ਮਚਾਵਾਂਗੇ, ਜਿਹੜੀ ਉਹਦੀ ਹਵਾ ਬਾਹਰ ਨਿਕਲੂਗੀ, ਉਹ ਪੰਜ ਲੇਅਰ ਬਣੀਆਂ ਹੋਈਆਂ ਨੇ ਜੀ, ਪੰਜ ਪਰਤਾਂ ਨੇ ਫਿਲਟਰ ਦੀਆਂ, ਵੱਡੇ ਫਿਲਟਰ ਦੀਆਂ।
ਹੂੰ
ਉਹ ਉਹਨੂੰ ਬਕਾਇਦਾ ਜਿਹੜੀ ਮਤਲਬ ਜਦੋਂ ਆਪਾਂ ਅੱਗ ਲਾਉਂਦੇ ਥੋੜ੍ਹੀ ਜਿਹੀ ਰਾਖ ਉੱਠਦੀ ਹੈ, ਬਕਾਇਦਾ ਰਾਖ ਉੱਠਦੀ ਹੈ।
ਹੂੰ
ਲੋਕਾਂ ਨੂੰ ਵੀ ਐਂ ਹੁੰਦਾ ਵੀ ਸ਼ਾਇਦ ਰਾਖ ਹੀ ਨਾ ਬਾਹਰ ਨਿਕਲੇ, ਬਟ ਉਹ ਪੰਜ ਫਿਲਟਰਾਂ ਦੇ ਵਿੱਚੋਂ ਪਾਣੀ ਦੇ ਨਾਲ ਉਹ ਸਟੀਮ ਬਣ ਕੇ ਬਿਲਕੁਲ ਉਹ ਭਾਫ ਬਣ ਕੇ ਨਿਕਲੂਗੀ। ਪੰਜ ਫਿਲਟਰਾਂ ਦੇ ਵਿੱਚੋਂ ਨਿਕਲ ਕੇ ਇੱਕ ਜਿਹੜੀ ਮਤਲਬ ਉਹਦੀ ਮੀਟਰ ਦੀ ਉਚਾਈ ਹੈ, ਆਪਣੀ ਚਿਮਨੀ ਦੀ ਉਚਾਈ ਹੈ, ਉਹ ਇੱਕ ਸੌ ਪੈਂਹਠ ਫੁੱਟ ਹੈ ਜੀ।
ਹੂੰ
ਇੱਕ ਸੌ ਪੈਂਹਠ ਫੁੱਟ ਤੁਸੀਂ ਦੇਖੋ, ਇੱਕ ਸੌ ਪੈਂਹਠ ਫੁੱਟ ਤੋਂ ਕੋਈ ਚੀਜ਼ ਥੱਲੇ ਨਹੀਂ ਆ ਸਕਦੀ। ਨਾਲੇ ਉਹ ਜਿਹੜੀ ਉਹਦੀ ਮਤਲਬ ਪੋਲਿਊਸ਼ਨ ਦਾ ਲੈਵਲ ਹੈ ਉਹ ਤੀਹ ਪਰਸੈਂਟ ਤੋਂ ਘੱਟ ਹੈ, ਮਾਈਨਸ ਤੀਹ, ਜਿਵੇਂ ਤੀਹ ਤੋਂ ਘੱਟ ਹੈ। ਜਿਹੜਾ ਆਪਣਾ ਇਸ ਟਾਈਮ ਜਿੱਥੇ ਆਪਾਂ ਬੈਠੇ ਹਾਂ ਰਾਜਸਥਾਨ ਦੇ ਵਿੱਚ, ਇੱਥੇ ਜਿਹੜਾ ਪੋਲਿਊਸ਼ਨ ਦਾ ਲੈਵਲ ਉਹ ਢਾਈ ਸੌ ਤੋਂ ਤਿੰਨ ਸੌ ਹੈ ਆਮ। ਜਿਵੇਂ ਆਪਾਂ ਇੱਥੇ ਬੈਠੇ ਹਾਂ, ਆਪਾਂ ਢਾਈ ਸੌ ਤੋਂ ਤਿੰਨ ਸੌ ਐਸ ਪੀ ਐਮ ਦੇ ਵਿੱਚ ਸਾਹ ਲੈ ਰਹੇ ਹਾਂ, ਬਟ ਜਿਹੜਾ ਚਿਮਨੀ ਤੋਂ ਧੂੰਆਂ ਨਿਕਲਣਾ ਉਹ ਤੀਹ ਤੋਂ ਵੀ ਘੱਟ ਨਿਕਲਣਾ ਜੀ। ਇਹ ਤੁਸੀਂ ਹੁਣ ਆਪਣੇ ਆਪ ਹਿਸਾਬ ਲਾ ਲਓ ਇਸ ਚੀਜ਼ ਦਾ।
ਠੀਕ ਹੈ। ਮੈਂ ਤੁਹਾਡੇ ਜੋ ਲੋਕ ਵੇਖ ਰਹੇ ਆ ਉਹਨਾਂ ਨੂੰ ਕੀ ਸੁਨੇਹਾ, ਕੀ ਮੈਸੇਜ ਦੇਣਾ ਚਾਹੁੰਦੇ?
ਜੀ
ਫਿਰ ਤੁਹਾਡੇ ਤੋਂ ਆਗਿਆ ਲਾਂਗੇ।
ਸਰ, ਮੈਂ ਸਿਰਫ ਹੱਥ ਜੋੜ ਕੇ ਹੀ ਬੇਨਤੀ ਕਰਨਾ ਚਾਹੁੰਦਾ ਵੀ ਤੁਹਾਨੂੰ ਕਿਸੇ ਵੀ ਟਾਈਪ ਦੀ ਕੋਈ ਸ਼ੱਕ ਸ਼ੁਬਾ ਹੈ, ਕੋਈ ਭ੍ਰਾਂਤੀ ਹੈ, ਉਹ ਤੁਸੀਂ ਮੇਰੇ ਕੋਲ ਆਓ, ਕੋਈ ਗੱਲ ਨਹੀਂ, ਕਿਉਂਕਿ ਅੱਧੀ ਅਧੂਰੀ ਜਾਣਕਾਰੀ ਕਰਕੇ ਹੀ ਸਾਡਾ ਵਿਰੋਧ ਹੋ ਰਿਹਾ ਹੈ। ਇੱਕ ਚੀਜ਼ ਦੀ ਤੁਹਾਨੂੰ ਮੈਂ ਗਰੰਟੀ ਦਿੰਦਾ, ਜਦੋਂ ਤੁਸੀਂ ਆ ਕੇ ਮੇਰੇ ਨਾਲ ਗੱਲ ਕਰਕੇ ਚਲੇ ਜਾਓਗੇ, ਤੁਸੀਂ ਇੱਥੋਂ ਇੱਕ ਸੌ ਇੱਕ ਪਰਸੈਂਟ ਸੈਟੀਸਫਾਈ ਹੋ ਕੇ ਜਾਓਗੇ ਵੀ ਇਹ ਜਿਹਾ ਕੁਝ ਵੀ ਨਹੀਂ ਹੈਗਾ ਜਿਹੜਾ ਕੁਝ ਤੁਸੀਂ ਸੁਣਿਆ ਹੋਇਆ। ਬਿਲਕੁਲ ਸਾਰਾ ਕੁਝ ਅਸੀਂ ਕਿਉਂ ਆਪਣਾ ਕਰਾਂਗੇ? ਮੈਂ ਇੱਥੇ ਖੁਦ ਆਉਂਗਾ ਜੀ, ਇਹ ਆਉਣਗੇ, ਦੂਜੇ ਪਾਰਟਨਰ ਆਉਣਗੇ, ਉਹਨਾਂ ਸਾਡੇ ਬੱਚੇ ਵੀ ਇੱਥੇ ਹੀ ਰਹਿਣਗੇ। ਅਸੀਂ ਕਿਉਂ ਚਾਹਾਂਗੇ ਸਾਡੇ ਬੱਚੇ ਗਲਤ ਹਵਾ ਸਾਹ ਲੈਣ? ਅਸੀਂ ਕਿਉਂ ਚਾਹਾਂਗੇ ਕਿਸੇ ਹੋਰ ਦੇ ਬੱਚੇ ਵੀ ਸਾਹ ਲੈਣ? ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਤੁਹਾਨੂੰ ਕਿਸੇ ਵੀ ਟਾਈਪ ਦੀ ਕੋਈ ਸ਼ੱਕ ਸ਼ੁਬਾ ਹੈ ਜਿਸ ਚੀਜ਼ ਬਾਰੇ ਵੀ, ਹਰੇਕ ਦੂਜੀ ਚੀਜ਼ਾਂ ਨਾਲ ਨਾ ਕੰਪੇਅਰ ਕਰੋ। ਹਰੇਕ ਚੀਜ਼ ਅਲੱਗ-ਅਲੱਗ ਹੁੰਦੀ ਹੈ ਜੀ। ਆਪਾਂ ਪੰਜ ਉਂਗਲਾਂ ਨੇ, ਆਪਣੇ ਪੰਜੇ ਉਂਗਲਾਂ ਅੱਡ ਅੱਡ ਨੇ, ਪੰਜੇ ਉਂਗਲਾਂ ਦਾ ਕੰਮ ਵੀ ਅੱਡ ਅੱਡ ਹੈ। ਇਸ ਤਰੀਕੇ ਨਾਲ ਕਿਸੇ ਹੋਰ ਪਲਾਂਟ ਦਾ ਜਾਂ ਕਿਸੇ ਹੋਰ ਜੀਰਾ ਫੈਕਟਰੀ ਦਾ ਜਾਂ ਕੋਈ ਪੁਰਾਣੀ ਜਿਹੜੀ ਟੈਕਨੋਲੋਜੀਆਂ ਨੇ, ਉਹ ਸਾਡੇ ਨਾਲ ਨਾ ਕੰਪੇਅਰ ਕਰੋ। ਸਾਡੇ ਨਾਲ ਆ ਕੇ ਗੱਲ ਕਰੋ। ਜਿਹੜਾ ਕੁਝ ਵੀ ਤੁਹਾਡੇ ਦਿਮਾਗ ਦੇ ਵਿੱਚ ਹੈ, ਤੁਸੀਂ ਜਿਹੜਾ ਕੁਝ ਮਰਜ਼ੀ ਪ੍ਰਸ਼ਨ ਕਰੋ, ਮੈਂ ਤੁਹਾਨੂੰ ਜਵਾਬ ਦੇਵਾਂਗਾ। ਇੱਥੇ ਹੀ ਬੈਠਾ ਹੁੰਦਾ ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ। Thank you ਜੀ।
ਤੇ ਇਹ ਫੈਕਟਰੀ ਦੇ ਮਾਲਕ ਆ ਜਿਨ੍ਹਾਂ ਨੇ ਆਪਣਾ ਜਿਹੜਾ ਪੱਖ ਆ ਉਹ ਰੱਖਿਆ, ਤੇ ਕੁਝ ਕੁ ਦਿਨ ਪਹਿਲਾਂ ਜਿਹੜੇ ਕਿਸਾਨ ਜਥੇਬੰਦੀਆਂ ਜਿਨ੍ਹਾਂ ਨੇ ਇਹਨਾਂ ਦਾ ਵਿਰੋਧ ਕਰਿਆ, ਉਹਨਾਂ ਨੇ ਵੀ ਆਪਣਾ ਪੱਖ ਆ ਜਿਹੜਾ ਰੱਖਿਆ। ਤੇ ਵੀਡੀਓ ਨੂੰ ਜਿਹੜੇ ਲੋਕ ਵੇਖ ਰਹੇ ਆ, ਤੁਸੀਂ ਵੀ ਆਪਣੀ ਰਾਏ ਆ ਜਿਹੜੀ ਦੇ ਸਕਦੇ ਹੋ। ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਜੋ ਵੀ ਫੈਸਲਾ ਆਵੇ, ਅਸੀਂ ਇਹੀ ਦੁਆ ਕਰਦੇ ਹਾਂ ਵੀ ਕੁਦਰਤ ਦੇ ਹੱਕ 'ਚ ਆਵੇ ਜੋ ਵੀ ਹੋਵੇ। ਤੇ ਹਾਂਜੀ, ਧੰਨਵਾਦ ਜੀ।
ਬਿਲਕੁਲ ਜੀ, ਬਿਲਕੁਲ, ਅਸੀਂ ਤਾਂ ਆਪ ਇਸ ਹੱਕ 'ਚ ਹੀ ਹਾਂ ਜੀ।